ਸਾਹਿਬ ਜੀ। ਗੁਰੂ ਗਰੀਬ ਨਵਾਜ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਕਈ ਦਿਨ ਹੋ ਗਏ ਬਿਜੀ ਥੇ, ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਖਾਲਸਾ ਜੀ, ਅੱਜ ਆਪਾਂ ਗੱਲ ਕਰਦੇ ਹਾਂ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਕ ਪੰਕਤੀ ਉਚਾਰੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਿਹੜਾ ਰੋਗ ਕਿਹਨੂੰ ਦਿੱਤਾ? ਹਉਮੈ ਰੋਗ ਮਾਨੁਖ ਕੋ ਦੀਨਾ। ਸਾਧ ਸੰਗਤ ਜੀ, ਹਉਮੈ ਦਾ ਰੋਗ ਮਨੁੱਖ ਨੂੰ ਦਿੱਤਾ, ਬੰਦੇ ਨੂੰ। ਪਰਮਾਤਮਾ ਨੇ, ਪਰਮੇਸ਼ਰ ਨੇ ਹੰਕਾਰ ਦਾ, ਹਉਮੈ ਦਾ ਰੋਗ ਇਹ ਮਨੁੱਖ ਨੂੰ ਦਿੱਤਾ। ਕਾਮ ਰੋਗ ਮੈਗਨ ਬਸ ਲੀਨਾ। ਕਾਮ ਕਾਮ ਵਾਸਨਾ ਦਾ ਰੋਗ ਪਰਮਾਤਮਾ ਨੇ ਹਾਥੀ ਨੂੰ ਦਿੱਤਾ। ਕਾਮ ਰੋਗ ਮੈਗਨ ਬਸ ਲੀਨਾ, ਤ੍ਰਿਸ਼ਟ ਰੋਗ ਬਚ ਮੂਏ ਪਤੰਗਾ। ਅੱਖਾਂ ਦਾ ਰੋਗ ਸਤਿਗੁਰੂ ਵਾਹਿਗੁਰੂ ਜੀ ਨੇ ਪਤੰਗੇ ਨੂੰ ਦਿੱਤਾ। ਜਿੱਥੇ ਅੱਖ ਵੇਖ ਜਿੱਥੇ ਅੱਗ ਵੇਖਦੀਆਂ ਨੇ, ਉੱਥੇ ਵਿੱਚ ਜਾ ਕੇ ਸੜ ਜਾਂਦਾ, ਸਮਾਪਤ ਹੋ ਜਾਂਦਾ। ਨਾਦ ਰੋਗ ਖਪ ਗਏ ਕੁਰੰਗਾ। ਨਾਦ ਦਾ, ਧੁਨ ਦਾ ਰੋਗ ਇਹ ਮਿਰਗ ਨੂੰ ਦਿੱਤਾ ਪ੍ਰਮਾਤਮਾ ਨੇ। ਜਿੱਥੇ ਉਹਦੇ ਕੰਨ ਨਾਦ ਦੀ ਧੁਨ ਸੁਣਦੇ ਨੇ, ਉੱਥੇ ਜਾ ਕੇ ਸ਼ਿਕਾਰੀਆਂ ਦੇ ਜਾਲ ਦੇ ਵਿੱਚ ਫਸ ਜਾਂਦਾ, ਸ਼ਿਕਾਰੀ ਕਾਬੂ ਕਰ ਲੈਂਦੇ ਨੇ।
ਨਾਦ ਰੋਗ ਖਪ ਗਏ ਕੁਰੰਗਾ, ਜੀਭਾ ਰੋਗ ਮੀਨ ਗਰਾਸਾਨੋ। ਜੀਭ ਦਾ ਰੋਗ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਜੀਭਾ ਦਾ ਰੋਗ ਮੱਛੀ ਨੂੰ ਦਿੱਤਾ। ਹੁਣ ਜਿਹੜੇ ਮਛੇਰੇ ਹੁੰਦੇ ਨੇ ਸਾਧ ਸੰਗਤ ਜੀ, ਉਹ ਇੱਕ ਕੁੰਡੀ ਦੇ ਵਿੱਚ ਥੋੜ੍ਹਾ ਜਿਹਾ ਮਾਸ ਦਾ ਟੁਕੜਾ ਪਾ ਲੈਂਦੇ ਨੇ, ਰੱਸੀ ਛੱਡਦੇ ਨੇ। ਉਹ ਮਾਸ ਦੇ ਟੁਕੜੇ ਦੇ ਸਵਾਦ ਦੇ ਕਾਰਨ ਮੱਛੀ ਉਸ ਕੁੰਡੀ ਦੇ ਵਿੱਚ ਫਸ ਜਾਂਦੀ ਹੈ। ਮੀਨ ਰੋ ਜੀਭਾ ਰੋਗ ਮੀਨ ਗਰਾਸਾਨੋ, ਉਹ ਇੱਕ ਗਰਾਸ ਦੇ ਟੁਕੜੇ ਦੇ ਮਾਸ ਦੇ ਖਾਤਰ ਆਪਦੀ ਜਾਨ ਗਵਾ ਬਹਿੰਦੀ ਆ ਮੱਛੀ। ਬਾਸਨ ਰੋਗ, ਬਾਸਨਾ ਦਾ ਰੋਗ, ਬਾਸਨ ਮੋਏ ਭਵਰ ਬਿਨ ਸਾਨੋ। ਬਾਸਨਾ ਦਾ ਰੋਗ ਭਵਰੇ ਨੂੰ ਦਿੱਤਾ। ਜਿੱਥੇ ਫੁੱਲ ਦੇ ਵਿੱਚ ਬੈਠਦਾ, ਉਸ ਦੀ ਸੁਗੰਧੀ ਦੇ ਕਾ ਕਾਰਨ ਉਹ ਫੁੱਲ ਦੇ ਵਿੱਚ ਬੈਠਾ ਹੀ ਸਮਾਪਤ ਹੋ ਜਾਂਦਾ ਹੈ। ਹੁਣ ਸਾਧ ਸੰਗਤ ਜੀ, ਬਹੁ ਬਚਨ ਆ ਗਿਆ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਇਹ ਪੰਜ ਦਾ ਜ਼ਿਕਰ ਕੀਤਾ ਭਗਵਾਨ ਨੇ, ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਦਾ ਜ਼ਿਕਰ ਕੀਤਾ ਵੀ ਇਹ ਕਿਹੜਾ ਕਿਹੜਾ ਰੋਗ ਕਿਸ ਨੂੰ ਦਿੱਤਾ। ਪਿੱਛੇ ਲਿਖਤਾ ਤੁਕ ਦੇ ਵਿੱਚ ਜੋ ਜੋ ਦੀਸੈ ਸੋ ਸੋ ਰੋਗੀ। ਹੁਣ ਇਹ ਪੰਜ ਚੀਜ਼ਾਂ ਉਸ ਵਾਹਿਗੁਰੂ ਨੇ, ਪਤੀ ਪਰਮੇਸ਼ਰ ਭਗਵਾਨ ਨੇ ਚੁਰਾਸੀ ਲੱਖ ਜੂਨ ਨੂੰ ਦਿੱਤੀਆਂ ਨੇ। ਅੱਖਾਂ ਵੀ ਸਭ ਦੇ ਨੇ, ਨੱਕ ਵੀ ਸਭ ਦੇ ਹੈ, ਕੰਨ ਵੀ ਸਭ ਦੇ ਨੇ, ਜੀਭਾ ਵੀ ਸਭ ਦੇ ਹੈ, ਹੱਥ ਪੈਰ ਜੋ ਵੀ ਹੈ, ਚੁਰਾਸੀ ਲੱਖ ਜੂਨ ਦੇ ਵਿੱਚ ਪਰਮਾਤਮਾ ਨੇ ਇਹ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸੁਖੀ ਕੌਣ ਆ? ਸੁਖੀ ਉਹ ਰੱਬ ਦਾ ਪਿਆਰਾ ਸਾਧ ਸੰਗਤ ਜੀ, ਭਗਵਾਨ ਦਾ ਪਿਆਰਾ, ਜਿਹਨੂੰ ਕਿਸੇ ਚੀਜ਼ ਦੀ ਇੱਛਾ ਹੀ ਨਹੀਂ ਹੈ।
ਹੁਣ ਤੁਸੀਂ ਲਾ ਲਓ, ਮੇਰੀ ਵੀ ਅਠਾਹਠ ਸੱਤਰ ਸਾਲ ਦੀ ਉਮਰ ਹੋ ਗਈ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਸੌ ਦਾ ਨੋਟ ਪਿੰਡ ਦੇ ਵਿੱਚ ਨਹੀਂ ਮਿਲਦਾ ਸੀ। ਅੱਜ ਲੱਖਾਂ ਕਰੋੜਾਂ 'ਤੇ ਗੱਲ ਜਾ ਪਹੁੰਚੀ। ਉਸ ਸਮੇਂ ਦੇ ਵਿੱਚ ਜੋ ਲੋਕ ਥੇ, ਉਹ ਸੁਖੀ ਥੇ। ਸੁਖੀ ਕਿਉਂ ਤੇ? ਕਿਸੇ ਚੀਜ਼ ਦੀ ਚਾਹਨਾ ਨਹੀਂ ਸੀ, ਇੱਛਾ ਨਹੀਂ ਸੀ। ਆਪਦਾ ਦਾਤੀ ਚੱਕੀ, ਖੁਰਪਾ ਚੱਕਿਆ, ਕਹੀ ਚੱਕੀ, ਬਲਦ ਹੱਕੇ, ਆਪਦਾ ਖੇਤੀਬਾੜੀ ਦਾ ਜਿੰਨਾ ਕੁ ਕੰਮ ਹੁੰਦਾ ਸੀ ਕਰਦੇ ਸੀ। ਹੁਣ ਤੁਸੀਂ ਲਾ ਲਓ ਵੀ ਅੱਜ ਜਿਹੜੇ ਅਸੀਂ ਇਸ ਦੁਨੀਆ ਦੇ ਵਿੱਚ ਵਿਚਰ ਰਹੇ ਹਾਂ, ਸਾਡੇ ਤੇ ਤੁਹਾਡੇ ਘਰ ਸੁੱਖਾਂ ਨਾਲ ਭਰੇ ਪਏ ਨੇ, ਕਿਸੇ ਚੀਜ਼ ਦੀ ਘਾਟ ਹੈ? ਆਪਣਾ ਮਸ਼ੀਨਰੀ ਯੁੱਗ ਆ ਗਿਆ, ਕੋਈ ਹੱਥਾਂ ਪੈਰਾਂ ਦਾ ਐਡਾ ਜ਼ਿਆਦਾ ਕੰਮ ਨਹੀਂ ਰਿਹਾ। ਜੋ ਮਸ਼ੀਨਰੀ ਹੈ, ਮਸ਼ੀਨਰੀ ਦੇ ਨਾਲ ਅਸੀਂ ਖੇਤੀਬਾੜੀ ਕਰਦੇ ਹਾਂ। ਘਰ ਦੇ ਵਿੱਚ ਹਰ ਇੱਕ ਸਹੂਲਤ ਆ, ਖਾਣ ਪੀਣ ਪਹਿਨਣ, ਕਾਰਾਂ ਚੜ੍ਹਨ ਨੂੰ, ਖੇਤੀ ਕਰਨ ਨੂੰ ਟਰੈਕਟਰ ਅਤੇ ਹੋਰ ਬਹੁਤ ਸੁੱਖਾਂ ਦੇ ਸਾਧਨ ਨੇ ਘਰ ਦੇ ਵਿੱਚ। ਲਾ ਫਰਿੱਜ ਤੋਂ, ਟੀ ਵੀ ਤੋਂ, ਘਰੇ ਬੈਠਿਆਂ ਨੂੰ ਇਹ ਸਾਨੂੰ ਸਾਰਾ ਕੁਛ ਦਿਖੀ ਜਾਂਦਾ। ਦੱਸੋ ਵੀ ਸੁਖੀ ਹੈ ਕੋਈ? ਜ਼ਿਕਰ ਕਰਿਆ, ਬਹੁ ਬਚਨ ਆ ਗਿਆ। ਭਗਵਾਨ ਕਹਿੰਦੇ ਜੋ ਜੋ ਦੀਸੈ ਸੋ ਸੋ ਰੋਗੀ। ਜਿਹਨੂੰ ਵੀ ਅਸੀਂ ਦੇਖਦੇ ਹਾਂ, ਕਿਸੇ ਨੂੰ ਡਾਕਟਰੀ ਇਲਾਜ, ਕਿਸੇ ਦੇ ਸੰਤਾਨ ਨਹੀਂ, ਕਿਸੇ ਦੇ ਔਲਾਦ ਨਹੀਂ। ਆਪਾਂ ਲੋਕ ਜਿਹੜੇ ਜੇ ਕੋਈ ਚੀਜ਼ ਘਰ ਦੇ ਵਿੱਚ ਨਾ ਵੀ ਹੋਵੇ ਸਾਡੇ ਕੋਲੇ, ਤਾਂ ਅਸੀਂ ਲੋਨ 'ਤੇ ਲੈ ਕੇ ਆਵਾਂਗੇ। ਉਹ ਲੋਨ ਦਾ ਬਈ ਸਾਨੂੰ ਫਿਕਰ ਹੈ, ਫਿਰ ਕਿਸ਼ਤ ਭਰਨੀ ਹੈ। ਤੁਸੀਂ ਲਾਓ ਵੀ ਚਾਹੇ ਸਾਡੀ ਪੰਜਾਹ ਕਰੋੜ ਦੀ ਕੋਠੀ ਦੇ ਵਿੱਚ ਰਹਿ ਰਹੇ ਹਾਂ, ਅਸੀਂ ਫਿਰ ਵੀ ਦੁਖੀ ਹਾਂ। ਪੰਜ ਸੌ ਸਾਲ ਪਹਿਲਾਂ ਲੈ ਗਏ ਗੁਰੂ ਅਰਜਨ ਪਾਤਸ਼ਾਹ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਹੁਣ ਆਪਾਂ ਸੁਖੀ ਕਿਵੇਂ ਹੋ ਸਕਦੇ ਹਾਂ? ਜੇ ਤਾਂ ਚੱਲਾਂਗੇ ਆਪਾਂ ਆਪਦੀ ਮਰਜ਼ੀ ਦੇ ਨਾਲ, ਫਿਰ ਤਾਂ ਹੋਵਾਂਗੇ ਦੁਖੀ। ਜੇ ਆਪਾਂ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਉਹਦੇ ਭਾਣੇ ਦੇ ਅੰਦਰ ਅਸੀਂ ਸਮਾਂ ਬਤੀਤ ਕਰਾਂਗੇ ਤਾਂ ਅਸੀਂ ਸੁਖੀ ਰਹਾਂਗੇ। ਹੁਣ ਤੁਸੀਂ ਆਪੇ ਦੱਸ ਦਿਓ ਸਾਧ ਸੰਗਤ ਜੀ, ਜੋ ਕੋਈ ਸਾਨੂੰ ਇਨਸਾਨ, ਬੀਬੀ, ਧੀ, ਪੁੱਤ, ਜੋ ਵੀ ਕੋਈ ਦਿਖ ਰਿਹਾ, ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਰੋਗ ਚਿੰਬੜਿਆ ਹੋਇਆ। ਅਸੀਂ ਦੇਖਦੇ ਹੁੰਦੇ ਸੀ, ਕੋਈ ਡਾਕਟਰ ਨਹੀਂ ਹੁੰਦਾ ਸੀ ਐਡਾ, ਕੋਈ ਇਲਾਜ ਨਹੀਂ ਹੁੰਦਾ ਸੀ। ਕਿਸੇ ਨੂੰ ਜੇ ਮਾੜਾ ਮੋਟਾ ਬੁਖਾਰ ਚੜ੍ਹਦਾ ਸੀ ਤਾਂ ਬੁੜੀ ਜਮੈਣ ਬਾਲ ਕੇ ਪਾਣੀ ਦੇ ਵਿੱਚ ਸ਼ਾਮ ਨੂੰ ਤੌੜੀ ਦੇ ਦੁੱਧ 'ਚ ਮਿਲਾ ਕੇ ਬੱਚੇ ਨੂੰ ਜਾਂ ਬੰਦੇ ਨੂੰ ਪਿਲਾ ਦਿੰਦੀ ਤੀ, ਉਹ ਦੂਏ ਦਿਨ ਠੀਕ ਹੋ ਜਾਂਦਾ ਸੀ। ਹੁਣ ਅਸੀਂ ਬਿਨਾਂ ਡਾਕਟਰ ਤੋਂ ਠੀਕ ਹੁੰਦੇ ਹੀ ਨਹੀਂ। ਵੱਡੇ ਵੱਡੇ ਡਾਕਟਰਾਂ ਤੱਕ ਇਲਾਜ ਚੱਲ ਰਹੇ ਨੇ ਸਾਡੇ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਹੁਣ ਅਸੀਂ ਸੁਖੀ ਕਿਵੇਂ ਹੋ ਸਕਦੇ ਹਾਂ? ਸੁਖੀ ਹੋਵਾਂਗੇ ਅਸੀਂ ਤਾਂ ਜੇ ਅਸੀਂ ਭਗਵਾਨ ਦੇ, ਪਰਮੇਸ਼ਰ ਦੇ ਭਾਣੇ ਦੇ ਵਿੱਚ ਚੱਲਾਂਗੇ। ਇਹ ਜਿਹੜੀ ਸਾਡੀ ਆਤਮਾ ਆ, ਸਾਡੀ ਆਤਮਾ ਤਾਂ ਮਨ ਤਾਂ ਮੰਨਦੀ ਨਹੀਂ ਵੀ ਅਸੀਂ ਗਰੀਬ ਹੋਈਏ, ਸਾਡੇ ਘਰੇ ਦਲਿੱਦਰ ਰਹੇ, ਅਸੀਂ ਰੋਗੀ ਰਹੀਏ। ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਸੁਖੀ ਰਹਾਂ, ਮੈਂ ਕਿਸੇ ਤੋਂ ਪੈਸਾ ਮੰਗਾਂ ਨਾ, ਮੇਰੇ ਕੋਲ ਹੀ ਮਾਇਆ ਹੋਣੀ ਚਾਹੀਦੀ ਹੈ, ਮੈਂ ਕੋਈ ਚੀਜ਼ ਵੀ ਕਿਸੇ ਦੇ ਘਰ ਨਾ ਜਾਵਾਂ ਲੈਣ, ਮੇਰੇ ਕੋਲੇ 'ਚ ਹੋਣੀ ਚਾਹੀਦੀ ਹੈ। ਹਰ ਇੱਕ ਬੰਦਾ ਇਹੀ ਚਾਹੁੰਦਾ। ਜੋ ਜੋ ਦੀਸੈ ਸੋ ਸੋ ਰੋਗੀ। ਇੱਕ ਸ਼ਬਦ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸ਼ਬਦ ਆਉਂਦਾ ਸਾਧ ਸੰਗਤ ਜੀ, ਉਹ ਰਾਵਣ ਤੇ, ਬਸਤ ਪਰਾਈ ਕੋ ਉਠ ਰੋਵੈ। ਬਸਤ ਪਰਾਈ ਚੀਜ਼ ਹੈ, ਇੱਕ ਵਸਤੂ ਆ, ਉਹ ਕਿਸੇ ਦੀ ਹੈ, ਆਪਣੀ ਨਹੀਂ ਹੈ। ਬਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾ ਹੀ ਖੋਵੈ। ਰਾਵਣ ਨੇ ਇੱਕ ਪਰਾਈ ਇਸਤਰੀ ਨੂੰ ਉਠਾ ਕੇ ਲੈ ਕੇ ਗਿਆ, ਤਦ ਉਹਦੀ ਲੰਕਾ ਦਾ ਵਿਨਾਸ਼ ਹੋਇਆ। ਕਰਮ ਧਰਮ ਕਿੱਧਰ ਗਏ ਉਹਦੇ ਕਰਮ, ਕਿੱਧਰ ਗਿਆ ਉਹਦਾ ਧਰਮ? ਉੱਚੀ ਕੁਲ ਦੇ ਵਿੱਚ ਪੈਦਾ ਹੋਇਆ, ਬ੍ਰਾਹਮਣਾਂ ਦੇ ਘਰ ਜਨਮ ਹੋਇਆ।
ਚਾਰ ਵੇਦ ਜਵਾਨੀ ਆਦ, ਇਹੋ ਜਿਹਾ ਸੁੰਦਰ ਕੋਈ ਨਹੀਂ ਸੀ ਸੋਹਣਾ ਜਿੰਨਾ ਰਾਵਣ ਸੋਹਣਾ ਸੀ। ਸੋਨੇ ਦੀ ਲੰਕਾ, ਪਰ ਉਹਦਾ ਮਨ ਬਣ ਗਿਆ ਪਰਾਈ ਚੀਜ਼ ਤੇ, ਪਰਾਈ ਵਸਤ ਤੇ। ਆਪਦਾ ਕਰਮ ਕਰਮ ਵੀ ਖੋ ਲਿਆ, ਆਪਦਾ ਧਰਮ ਵੀ ਖੋ ਲਿਆ। ਗੱਲ ਮੁੱਕਦੀ ਕਰੋ ਵੀ ਸੋਨੇ ਦੀ ਲੰਕਾ ਦਾ ਵਿਨਾਸ਼ ਕਰ ਲਿਆ। ਜਦੋਂ ਕੋਈ ਅਸੀਂ ਬੁਰਾ ਕਰਮ ਕਰਾਂਗੇ ਤਾਂ ਉਹਦਾ ਸਾਧ ਸੰਗਤ ਐਂਡ ਮਾੜਾ ਹੁੰਦਾ। ਅਸੀਂ ਕਰ ਤਾਂ ਬੈਠਦੇ ਹਾਂ, ਕਿਸੇ ਨੂੰ ਸ਼ਬਦ ਬੋਲ ਦੋ, ਮਾੜਾ ਸ਼ਬਦ ਬੋਲ ਦੋ, ਕਿਸੇ ਨੂੰ ਵੀ ਕਹਿ ਦੋ, ਉਹਦੇ ਭਾਅ ਦਾ ਤਾਂ ਸ਼ਬਦ ਹੈ, ਪਰ ਉਸ ਸ਼ਬਦ ਤਾਂ ਬੋਲਤਾ ਅਸੀਂ ਨੇ, ਪਰ ਉਹਦਾ ਸ਼ਬਦ ਦਾ ਸਾਨੂੰ ਰਿਜ਼ਲਟ ਦੇਣਾ ਪਊਗਾ। ਕਿਉਂ? ਜਦ ਕੌਰਵਾਂ ਨੇ, ਪਾਂਡਵਾਂ ਨੇ ਇਹ ਕਿਲ੍ਹਾ ਬਣਾਇਆ ਸੀ ਹਸਤਨਾਪੁਰੀ ਦਾ, ਇੱਕ ਛੋਟਾ ਜਿਹਾ ਸ਼ਬਦ ਬੋਲਿਆ ਤੀ ਦਰੋਪਦਾ ਨੇ, ਕਹਿੰਦੀ ਅੰਨਿਆਂ ਦੇ ਅੰਨੇ ਹੀ ਜੰਮੇ। ਉਹਦੇ ਭਾਅ ਦਾ ਸ਼ਬਦ ਤੀ। ਗੁਰੂ ਤੇਗ ਬਹਾਦਰ ਫੈਸਲਾ ਕਰ ਗਏ, ਕਹਿੰਦੇ ਮੇਰੀ ਮੇਰੀ ਕੈਰੋਂ ਕਰਤੇ, ਮੇਰੀ ਮੇਰੀ ਕਰਦੇ ਕੈਰੋਂ ਚਲੇ ਗਏ। ਦੁਰਯੋਧਨ ਕੇ ਸਭ ਭਾਈ, ਬਾਰਾਂ ਯੋਜਨ ਛਤਰ ਜਲੇਤਾ। ਚਾਰ ਕੋਹ ਦਾ ਇੱਕ ਯੋਜਨ ਹੁੰਦਾ, ਬਾਰਾਂ ਚੌਕ ਅੜਤਾਲੀ, ਅੜਤਾਲੀ ਕੋਹ ਯੋਜਨ ਉੱਚਾ ਛਤਰ ਝੂਲਦਾ ਤੀ ਰਾਜੇ ਦੁਰਯੋਧਨ ਤੇ, ਜਦੋਂ ਰਥ ਉਹਦਾ ਹਸਤਨਾਪੁਰੀ ਚੋਂ ਬਾਹਰ ਨਿਕਲਦਾ ਸੀ। ਬਾਰਾਂ ਯੋਜਨ ਛਤਰ ਜਲੇਤਾ, ਦੇਹੀ ਗਿਰਝ ਨਾ ਖਾਈ। ਸਾਧ ਸੰਗਤ, ਉਹਦੀ ਦੇਹ ਗਿਰਝਾਂ ਨੇ ਵੀ ਨਹੀਂ ਖਾਧੀ ਸੀ। ਚਾਹੇ ਆਪਾਂ ਕੋਈ ਮਾੜਾ ਸ਼ਬਦ ਬੋਲ ਦਈਏ ਕਿਸੇ ਭੈਣ ਭਾਈ ਨੂੰ, ਕਿਸੇ ਮਿੱਤਰ ਪਿਆਰੇ ਨੂੰ, ਕਿਸੇ ਦੋਸਤ ਨੂੰ, ਕਿਸੇ ਤੁਰੇ ਜਾਂਦੇ ਬੰਦੇ ਨੂੰ ਵੀ ਆਪਾਂ ਮਾੜਾ ਸ਼ਬਦ ਬੋਲ ਦਈਏ, ਉਹਦਾ ਵੀ ਸਾਨੂੰ ਫੈਸਲਾ ਦੇਣਾ ਪਊਗਾ। ਵਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾ ਹੀ ਖੋਵੈ। ਅਸੀਂ ਦੁਖੀ ਕਿਉਂ ਆ? ਅਸੀਂ ਦੁਖੀ ਆਏ ਆ। ਅੱਗੇ ਪਿਛਲੇ ਬੁੜੇ ਤਾਂ ਕਹਿੰਦੇ ਹੁੰਦੇ ਵੀ ਚਾਰ ਮਣ ਦਾਣੇ ਕਿਸੇ ਦੇ ਹੋਣਗੇ, ਰੱਜਿਆ ਹੋਊਗਾ, ਕਿਸੇ ਨੂੰ ਤੰਗ ਨਹੀਂ ਕਰੂਗਾ। ਅੱਜ ਕੱਲ੍ਹ ਇਹੋ ਜਿਹਾ ਜ਼ਮਾਨਾ ਆ ਗਿਆ ਭਾਈ ਵੀ ਬਸ ਮੇਰੀ ਹੋਵੇ ਜੋ ਕੁਛ ਹੋਵੇ, ਗੁਆਂਢੀ ਦੇ ਤਾਂ ਹੋਣਾ ਹੀ ਨਹੀਂ ਚਾਹੀਦਾ। ਜਿਹੜੇ ਦਸ ਮਣ ਦਾਣੇ ਨੇ ਮੇਰੇ ਹੀ ਹੋਣ, ਗੁਆਂਢੀ ਦਾ ਸਾਲਾ ਭੁੱਖਾ ਮਰੇ। ਵੀ ਸੋ ਗੱਲ ਆ, ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ, ਤੇ ਪਰਮੇਸ਼ਰ ਆਪਦਾ ਵੀ ਭਲਾ ਕਰੂਗਾ। ਜੇ ਮੇਰੀ ਉਹ ਝੋਲੀ ਖਾਲੀ ਆ, ਮੈਂ ਤੁਹਾਨੂੰ ਕੀ ਦੇ ਦੂੰਗਾ, ਮੈਂ ਤੁਹਾਡੀ ਝੋਲੀ 'ਚ ਕੀ ਪਾ ਦੂੰਗਾ। ਜੇ ਮੇਰੀ ਝੋਲੀ ਭਰੀ ਹੋਈ ਹੈ ਸੁੱਖਾਂ ਨਾਲ, ਤਾਂ ਮੈਂ ਕਿਸੇ ਭੈਣ ਭਾਈ ਨੂੰ, ਦੋਸਤ ਮਿੱਤਰ ਰਿਸ਼ਤੇਦਾਰ ਨੂੰ ਵੀ ਕੋਈ ਵਸਤ ਮੇਰੇ ਕੋਲੇ ਹੈਗੀ ਆ, ਮੈਂ ਦੇ ਦੂੰਗਾ ਫਾਲਤੂ ਵੀ ਲੈ ਜਾ ਬਾਈ। ਵੀ ਸੋ ਗੱਲ ਆ ਗਈ ਸਾਧ ਸੰਗਤ ਜੀ, ਜੋ ਜੋ ਦਿਸਾ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜੇ ਅਸੀਂ ਸੁਖੀ ਰਹਿਣਾ ਤਾਂ ਅਸੀਂ ਆਪਦੀਆਂ ਜਿਹੜੀਆਂ ਘਰ ਦੀਆਂ ਨੇ, ਸਾਡੀਆਂ ਮਨ ਦੀਆਂ ਆਤਮਾ ਦੀਆਂ ਲੋੜਾਂ ਅਸੀਂ ਘਟਾ ਦਈਏ, ਫਿਰ ਅਸੀਂ ਸੁੱਖ ਰਹਿ ਸੁਖੀ ਰਹਿ ਸਕਦੇ ਹਾਂ। ਕਿਉਂ? ਇੱਕ ਬੰਦਾ ਕਹਿੰਦਾ ਵੀ ਫਲਾਣੇ ਕੋਲੇ ਕਾਰ ਦਸ ਲੱਖ ਦੀ ਆ, ਜੇ ਮੈਂ ਵੀਹ ਵੀਹ ਦੀ ਲਿਆਵਾਂ, ਉਦੋਂ ਵਧੀਆ ਲਿਆਵਾਂ, ਫਿਰ ਗੱਲ ਬਣੂਗੀ। ਉਹ ਵੀਹ ਲੱਖ ਰੁਪਈਆ ਵੀ ਬਾਈ ਕਿਸੇ ਨੂੰ ਕਿਸੇ ਤੋਂ ਮੰਗਣਾ ਪਊਗਾ, ਫਿਰ ਉਹਦਾ ਜੇ ਲੋਨ 'ਤੇ ਲਵਾਂਗੇ ਉਹਦੀ ਕਿਸ਼ਤ ਦਾ ਵੀ ਫਿਕਰ ਪਊਗਾ। ਵੀ ਆਪਾਂ ਜੇ ਸੁਖੀ ਰਹਿਣਾ ਤਾਂ ਅਸੀਂ ਆਪਦੇ ਮਨ ਦੀਆਂ ਆਤਮਾ ਦੀਆਂ ਲੋੜਾਂ ਘਟਾ ਦਈਏ। ਲੋੜਾਂ ਘਟਾਉਣ ਦੇ ਨਾਲ ਸਾਡਾ ਜੀਵਨ ਸੁਖੀ ਰਹੂਗਾ। ਕਿਉਂ? ਪਰਮੇਸ਼ਰ ਵੀ ਯਾਦ ਰਹਿੰਦਾ। ਬਹੁਤੀ ਮਾਇਆ ਤਾਂ ਰੱਬ ਨੂੰ ਭੁੱਲ ਜਾਂਦਾ ਬੰਦਾ। ਜਿੰਨੀ ਮਾਇਆ ਜ਼ਿਆਦੇ ਹੋਊਗੀ ਉਨੇ ਬੰਦਾ ਹੰਕਾਰੀ ਹੋਊਗਾ। ਜੇ ਸਾਡਾ ਕੰਮ ਸੀਮਿਤ ਆ ਤਾਂ ਅਸੀਂ ਬੰਦੇ ਨੂੰ ਬੰਦਾ ਸਮਝਾਂਗੇ। ਜੇ ਸਾਡੇ ਕੋਲੇ ਚਾਰ ਪੈਸੇ ਫਾਲਤੂ ਹੋ ਗਏ, ਅਸੀਂ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਤੂੰ ਕੀ ਐ, ਤੇਰੇ ਵਰਗੇ ਵੀਹ ਫਿਰਦੇ ਨੇ ਮੇਰੇ ਨੌਕਰ। ਵੀ ਸੋ ਗੱਲ ਆ ਭਾਈ, ਬਹੁਤੀ ਮਾਇਆ ਵੀ ਬੰਦੇ ਨੂੰ ਦੁਖੀ ਕਰਦੀ ਹੈ। ਨਾ ਹੋਵੇ ਇਹ ਕੋਲ ਹੈ ਮਾਇਆ, ਪਹਿਲਾਂ ਤਾਂ ਇਹ ਇਕੱਠੀ ਕਰਨੀ ਔਖੀ ਹੈ, ਪਹਿਲਾਂ ਤਾਂ ਇਹ ਇਕੱਠੀ ਕਰਨੀ ਔਖੀ ਹੈ। ਇਕੱਠੀ ਕਰ ਲਈ ਫਿਰ ਵੀ ਅਸੀਂ ਦੁਖੀ। ਕਿਉਂ? ਉਹਦੀ ਸਾਂਭ ਸੰਭਾਲ ਵੀ ਕਰਨੀ ਹੈ ਮਾਇਆ ਦੀ। ਜੇ ਕੋਲੇ ਨਾ ਹੋਵੇ ਤਾਂ ਦੁਖੀ ਹੋਣਾ ਹੀ ਹੋਣਾ ਆ, ਸਾਰੇ ਕੰਮ ਅਧੂਰੇ ਪੈ ਜਾਂਦੇ ਨੇ। ਵੀ ਜਿਹੜੀ ਮਾਇਆ ਇਹ ਪਰਮੇਸ਼ਰ ਨੇ ਆਪਾਂ ਨੂੰ ਸਮਾਂ ਪਾਸ ਕਰਨ ਵਾਸਤੇ ਦਿੱਤੀ ਹੈ, ਆਪਾਂ ਇਹਨੂੰ ਸਮਝਿਆ ਆਪ ਦੀ ਬਣਾਉਂਦੇ ਹਾਂ, ਇਹ ਕਿਸੇ ਦੀ ਨਹੀਂ ਬਣਦੀ। ਇਹ ਤਾਂ ਜੋ ਮਾਇਆ ਹੈ ਭਗਵਾਨ ਦੀ ਹੈ, ਰੱਬ ਦੀ ਹੈ। ਸੋ ਇੰਨੀ ਕੁ ਬੇਨਤੀ ਮੇਰੀ ਮਨਜ਼ੂਰ ਕਰਿਓ, ਕਬੂਲ ਕਰਿਓ। ਅੱਜ ਥੋੜ੍ਹਾ ਜਿਹਾ ਸਰੀਰ ਕਈ ਦਿਨ ਤੋਂ ਢਿੱਲਾ ਜਿਹਾ ਰਹਿੰਦਾ, ਤਾਂ ਹੀ ਸਾਧ ਸੰਗਤ ਤੁਹਾਡੇ ਰੂਬਰੂ ਨਹੀਂ ਹੋ ਸਕੇ। ਇਸ ਕਰਕੇ ਤੇ ਕੱਲ੍ਹ ਨੂੰ ਪਰਮਾਤਮਾ ਸੁੱਖ ਰੱਖੇ, ਸੱਚੇ ਪਾਤਸ਼ਾਹ ਅਕਾਲ ਪੁਰਖ ਤੁਹਾਡੇ ਦਰਸ਼ਨ ਕਰਨ ਦਾ ਸਮਾਂ ਬਖਸ਼ੇ। ਕੱਲ੍ਹ ਨੂੰ ਸੁਣਾਵਾਂਗੇ ਕੋਈ ਪਰਮਾਤਮਾ ਦੇ ਨਾਮ ਦੀ ਲੰਬੀ ਕਥਾ। ਤੇ ਅੱਜ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।